PSTET ETT BEd Union Punjab official YouTube channel ਦੇਖ ਰਹੇ ਸਾਰੇ ਦੋਸਤਾਂ ਦਾ ਸਵਾਗਤ ਹੈ। ਸੋ ਅੱਜ ਇੱਕ ਨਵੀਂ ਅਪਡੇਟ ਲੈ ਕੇ ਤੁਹਾਡੇ ਰੂਬਰੂ ਹੋਏ ਹਾਂ। ਉਹ ਅਪਡੇਟ ਕੀ ਹੈ? ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। PSTET ETT BEd Union Punjab official YouTube channel ਤੇ ਤੁਹਾਡਾ ਸਵਾਗਤ ਕਰਦਾ ਹਾਂ। ਅੱਜ ਦੀ ਅਪਡੇਟ ਬਹੁਤ ਖਾਸ ਹੈ ਤੁਹਾਡੇ ਸਾਰਿਆਂ ਦੇ ਲਈ। ਹੋ ਸਕਦਾ ਹੈ ਇਹ ਨਿਊਜ਼ ਫੇਕ ਹੋਵੇ, ਕਿਉਂਕਿ ਹਜੇ ਪੁਸ਼ਟੀ ਨਹੀਂ ਕੀਤੀ ਜਾ ਸਕਦੀ, ਠੀਕ ਹੈ। ਪਰ ਤੁਹਾਡੇ ਲਈ ਮੈਂ ਇੱਕ ਨਿਊਜ਼ ਲੈ ਕੇ ਆਇਆ, ਠੀਕ ਹੈ, ਕਿਉਂਕਿ ਸਾਡੇ ਕੋਲ ਜਦੋਂ ਤੱਕ ਕਨਫਰਮ ਨਹੀਂ ਹੁੰਦਾ, ਉਦੋਂ ਤੱਕ ਮੈਂ ਸ਼ੋਰ ਨਹੀਂ ਹੈਗਾ ਇਸ ਚੀਜ਼ ਦੇ ਨਾਲ ਕਿ ਇਹ ਸੱਚ ਹੈ ਜਾਂ ਝੂਠ ਹੈ, ਠੀਕ ਹੈ। ਇਸ ਤੋਂ ਬਾਅਦ ਕੱਲ੍ਹ ਤੱਕ ਜਾਂ ਪਰਸੋਂ ਤੱਕ ਹੌਲੀ ਹੌਲੀ ਜਿਵੇਂ ਡਿਪਾਰਟਮੈਂਟ ਸੋਰਸ ਜਾਣਕਾਰੀ ਦੇਣਗੇ, ਉਸ ਤੋਂ ਬਾਅਦ ਕਨਫਰਮ ਹੋ ਜਾਊਗਾ। ਸਭ ਤੋਂ ਪਹਿਲਾਂ ਤੁਸੀਂ ਦੇਖੋ ਕਿ ਮਸਲਾ ਕੀ ਹੈ। ਇਹ ਇੱਕ ਪੱਤਰ ਬਹੁਤ ਵਾਇਰਲ ਹੋ ਰਿਹਾ ਹੈ, ਜੋ ਕਿ ਸਾਡੇ ਸੋਰਸ ਦੁਆਰਾ ਉਹ ਇਸ ਚੀਜ਼ ਦੇ ਉੱਪਰ ਕਲੀਅਰ ਨਹੀਂ ਹੈਗੇ ਕਿ ਇਹ ਸਹੀ ਹੈ ਜਾਂ ਗਲਤ ਹੈ, ਕਿਉਂਕਿ ਅੱਜ ਦਾ ਹੀ ਪੱਤਰ ਹੈ, ਠੀਕ ਹੈ। ਤਾਂ PSTET 2025 ਦੇ ਪੇਪਰ ਸੰਬੰਧੀ ਇੱਕ ਪੱਤਰ ਵਾਇਰਲ ਹੋ ਰਿਹਾ ਹੈ। 15 ਤਰੀਕ ਨੂੰ ਜਿਹੜਾ ਹੈ PSTET ਦੀ ਪ੍ਰੀਖਿਆ ਜਿਹੜੀ ਹੈ ਉਹ ਕਰਵਾਉਣ ਦੇ ਸਬੰਧ ਦੇ ਵਿੱਚ 15 ਮਾਰਚ ਨੂੰ ਇਹਦੇ ਪੱਤਰ ਦੇ ਉੱਪਰ ਲਿਖਿਆ ਹੋਇਆ ਕਿ 15 ਮਾਰਚ ਨੂੰ PSTET ਦਾ ਪੇਪਰ ਕਰਵਾਇਆ ਜਾਊਗਾ। ਉਹ ਮੈਂ ਤੁਹਾਨੂੰ ਸਾਰਾ ਲੈਟਰ ਪੜ੍ਹਾਉਣਾ ਕੀ ਹੈ। ਉਪਰੋਕਤ ਵਿਸ਼ੇ ਸੰਬੰਧੀ ਸੂਚਿਤ ਕੀਤਾ ਜਾਂਦਾ ਹੈ ਕਿ PSTET ਦੀ ਪ੍ਰੀਖਿਆ ਮਿਤੀ 15/3/2026 ਦਿਨ ਐਤਵਾਰ ਨੂੰ ਕੰਡਕਟ ਕਰਵਾਈ ਜਾ ਰਹੀ ਹੈ। ਇਸ ਲਈ ਮਿਤੀ 15/3/2026 ਆਪਣੇ ਸਕੂਲਾਂ ਨੂੰ PSTET ਦੀ ਪ੍ਰੀਖਿਆ ਕੰਡਕਟ ਕਰਵਾਉਣ ਲਈ ਤਿਆਰ ਕੀਤਾ ਜਾਵੇ, ਇਸ ਨੂੰ ਅਤੀ ਜ਼ਰੂਰੀ ਸਮਝਿਆ ਜਾਵੇ। ਠੀਕ ਹੈ, ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਅੱਜ ਦੀ ਇਹ ਨਿਊਜ਼ ਹੈ, ਠੀਕ ਹੈ। ਔਰ ਇਹਦਾ ਉਤਾਰਾ ਭੇਜਿਆ ਗਿਆ PA to Director General of School Education Punjab, PA to Director School Education Senior Secondary School Punjab ਔਰ ਸ਼੍ਰੀ ਗੁਰੂ ਨਾਨਕ ਦੇਵ ਜੀ ਯੂਨੀਵਰਸਿਟੀ ਜਿਹੜੀ ਕਿ ਅੰਮ੍ਰਿਤਸਰ ਹੈ, GNDU। ਇਸ ਵਾਰ ਪੇਪਰ ਜਿਹੜੇ ਕਿ ਇਸ ਪੱਤਰ ਦੇ ਅਕੋਰਡਿੰਗ ਪੇਪਰ ਉਹ ਲੈ ਰਹੀ ਹੈ। ਪਿਛਲਾ ਪੇਪਰ ਜਿਹੜਾ ਲਿਆ ਸੀਗਾ PSEB ਨੇ ਲਿਆ ਸੀ, ਠੀਕ ਹੈ। ਬਾਕੀ ਅਫੀਸ਼ੀਅਲ ਸਾਈਟ ਦੇ ਉੱਪਰ ਹਜੇ ਤੱਕ ਨਹੀਂ ਆਇਆ। ਅਫੀਸ਼ੀਅਲ ਸਾਈਟ ਦੇ ਉੱਪਰ ਤੁਸੀਂ ਚੈੱਕ ਕਰੋਗੇ, ਹਜੇ ਤੱਕ ਤੁਹਾਨੂੰ ਉਸ ਦੇ ਉੱਪਰ ਕੋਈ ਨਿਊਜ਼ ਨਹੀਂ ਮਿਲ ਰਹੀ ਹੈ। ਤੁਸੀਂ ਦੇਖ ਵੀ ਸਕਦੇ ਹੋ, ਮੈਂ ਤੁਹਾਨੂੰ ਚੈੱਕ ਵੀ ਕਰਵਾ ਦਿੰਦਾ।
ਕਿਉਂਕਿ ਜਿਹਨਾਂ ਤੱਕ ਪੁਸ਼ਟੀ ਨਹੀਂ ਹੁੰਦੀ, ਉਹਨਾਂ ਤੱਕ ਕੋਈ ਕਲੈਰਿਟੀ ਨਹੀਂ ਹੈਗੀ ਇਸ ਰਿਗਾਰਡਿੰਗ ਕਿ ਚੀਜ਼ ਸੱਚ ਹੈ ਜਾਂ ਗਲਤ ਹੈ ਜਾਂ ਝੂਠ ਹੈ, ਠੀਕ ਹੈ। ਪਰ ਤੁਹਾਡੇ ਲਈ ਜ਼ਰੂਰੀ ਹੈ ਕਿ ਇਹ ਨਿਊਜ਼ ਪਹੁੰਚਾਈ ਜਾਵੇ, ਤਾਂ ਉਹਦੇ ਲਈ ਤੁਹਾਡੇ ਸਾਰਿਆਂ ਦੇ ਲਈ ਇਹ ਨਿਊਜ਼ ਪਹੁੰਚਾਈ ਜਾ ਰਹੀ ਹੈ। ਇਹ ਅਫੀਸ਼ੀਅਲ ਸਾਈਟ ਹੈ ਜਿਹੜੀ ਕਿ ਆਪਣੀ PSTET 2024 ਦੇ ਪੇਪਰ ਟਾਈਮ ਬਣੀ ਸੀਗੀ। ਇਸ ਦੇ ਉੱਪਰ ਕੋਈ ਵੀ, ਇਹ ਅਫੀਸ਼ੀਅਲ ਸਾਈਟ ਹੈ ਕਿਉਂਕਿ ਇਹਦੇ ਉੱਪਰ ਹੀ ਉਹਨਾਂ ਨੇ ਸਾਰੇ ਐਡਵਰਟਾਈਜ਼ਮੈਂਟ ਜਿਹੜੀਆਂ ਸੀਗੀਆਂ ਉਹ ਸ਼ੋਅ ਕਰਨੀਆਂ ਸੀਗੀਆਂ, ਕਿਉਂਕਿ ਇਹ ਉਹਨਾਂ ਨੇ ਕਲੀਅਰ ਕਿਹਾ ਸੀ, ਕਿਉਂਕਿ ਇਸ ਦੇ ਉੱਪਰ ਹਜੇ ਤੱਕ ਵੀ PSTET 2024 ਦੇ ਪੇਪਰ ਰਿਲੇਟਡ ਹੀ ਜਿਹੜੀ Information ਉਹ ਪਾਈ ਗਈ ਹੈ। PSTET 2025 ਦੇ ਰਿਗਾਰਡਿੰਗ ਹਜੇ ਤੱਕ ਕੋਈ Information ਨਹੀਂ ਜਿਹੜੀ ਹੈ ਸ਼ੋਅ ਕੀਤੀ ਗਈ। ਸੋ ਉਹਦੇ ਲਈ ਤੁਹਾਨੂੰ ਸਾਰਿਆਂ ਨੂੰ ਕਹਿ ਰਿਹਾ ਕਿ ਇੱਕ ਵਾਰ ਇਹ ਨਿਊਜ਼ ਹੈ, ਇਸ ਦੇ ਉੱਪਰ ਤੁਸੀਂ ਥੋੜ੍ਹਾ ਅਲਰਟ ਹੋ ਸਕਦੇ ਹੋ ਕਿ 15 ਤਰੀਕ ਨੂੰ ਪੇਪਰ ਹੋ ਸਕਦਾ ਹੈ, ਠੀਕ ਹੈ। ਪਰ ਇਹ ਝੂਠਾ ਵੀ ਹੋ ਸਕਦਾ, ਕਿਉਂਕਿ ਮੈਂ ਤੁਹਾਨੂੰ ਪਹਿਲੇ ਕਹਿ ਦਿੱਤਾ ਕਿ ਇਹ ਫੇਕ ਵੀ ਹੋ ਸਕਦਾ, ਇਹ ਰੀਅਲ ਵੀ ਹੋ ਸਕਦਾ, ਕਿਉਂਕਿ ਅੱਜ ਕੱਲ੍ਹ ਗਰੁੱਪਾਂ ਦੇ ਵਿੱਚ ਕਾਫੀ ਕੁਛ ਵਾਇਰਲ ਹੁੰਦਾ, ਤਾਂ ਕਿ ਸਾਡੇ ਅਜੇ ਸੋਰਸ ਵੀ ਨਹੀਂ ਦੱਸ ਰਹੇ। ਇਸ ਲਈ ਮੈਂ ਤੁਹਾਨੂੰ 100% ਕਲੀਅਰ ਤਾਂ ਨਹੀਂ ਕਹਿ ਰਿਹਾ, ਪਰ ਮੈਨੂੰ ਲੱਗ ਰਿਹਾ ਕਿ ਇਹ ਰੀਅਲ ਲੱਗ ਰਿਹਾ, ਜਿਵੇਂ ਕਿ ਇਸ ਦਾ ਉਤਾਰਾ ਔਰ ਸਾਰਾ ਜਿਹੜਾ ਪੈਟਰਨ ਦੱਸਿਆ ਹੋਇਆ, ਮੈਨੂੰ ਲੱਗ ਰਿਹਾ ਕਿ ਇਹ ਸੱਚ ਹੈਗਾ, ਪਰ ਸ਼ੋਰ ਨਹੀਂ ਹੈਗਾ, ਮੈਂ ਸ਼ੋਰ ਨਹੀਂ ਹੈਗਾ। ਇਸ ਦੇ ਵਿੱਚ ਤੁਸੀਂ ਥੋੜ੍ਹੀ ਇੱਕ ਜਾਣਕਾਰੀ ਹੋਰ ਦੇਖ ਲਓ। ਜਿਹੜੀ ਆਪਣੀ 15 ਤਰੀਕ ਦੀ ਮੀਟਿੰਗ ਸੀਗੀ, 15 ਤਰੀਕ ਦੀ ਮੀਟਿੰਗ ਸੀ, ਉਹ ਮੀਟਿੰਗ ਨੂੰ ਪੋਸਟਪੋਨ ਕਰ ਦਿੱਤਾ ਗਿਆ ਸੀਗਾ। ਹੁਣ ਉਹ ਮੀਟਿੰਗ 28 ਤਰੀਕ ਨੂੰ ਹੋਣ ਜਾ ਰਹੀ ਹੈ। ਇਹ ਵੀ ਤੁਸੀਂ ਪੱਤਰ ਦੇਖ ਲਓ, ਜਿਹੜਾ ਕਿ ਕੱਲ੍ਹ ਅਸੀਂ ਮੀਟਿੰਗ ਲਈ ਜਾ ਰਹੇ ਸੀ, ਅੱਜ ਦੀ ਮੀਟਿੰਗ ਸੀਗੀ, ਮੀਟਿੰਗ ਪੋਸਟਪੋਨ ਕਰ ਦਿੱਤੀ ਗਈ ਸੀ 15/1/26 ਨੂੰ ਦਫ਼ਤਰ 15 ਵਿੱਚ। ਆਹ ਦੇਖੋ, ਪਰੰਤੂ ਮਾਣਯੋਗ ਵਿੱਤ ਮੰਤਰੀ ਜੀ ਦੇ ਕੁਛ ਰੁਝੇਵਿਆਂ ਕਾਰਨ ਇਹ ਮੀਟਿੰਗ 15/1/2026 ਦੀ ਥਾਂ ਤੇ 28/1/2026 ਨੂੰ ਦਫ਼ਤਰੀ ਕਮਰਾ 15 ਉਹੀ ਲੋਕੇਸ਼ਨ ਦੇ ਉੱਪਰ ਸਿਵਲ ਸਕੱਤਰ ਦੇ ਵਿੱਚ ਚੰਡੀਗੜ੍ਹ ਵਿਖੇ ਅਨੁਸਾਰ ਨਿਸ਼ਚਿਤ ਕੀਤੀਆਂ ਗਈਆਂ ਜਾਂਦੀਆਂ ਯੂਨੀਅਨਾਂ ਦੇ ਪ੍ਰਤੀ ਜਿਹੜੀ ਡੇਟ ਉਹਨਾਂ ਦੱਸੀ ਹੋਈ ਹੈ, ਉਹਦੇ ਅਕੋਰਡਿੰਗ ਜਿਹੜਾ ਹੈ ਤੁਸੀਂ ਪਹੁੰਚਣਾ ਯਕੀਨੀ ਬਣਾਇਆ ਜਾਵੇ, ਇਹ ਦੱਸਿਆ ਹੋਇਆ ਉਹਨਾਂ ਨੇ, ਠੀਕ ਹੈ। ਉਹੀ ਜਥੇਬੰਦੀਆਂ ਨੇ ਸਾਰੀਆਂ, ਤੁਸੀਂ ਦੇਖ ਸਕਦੇ ਹੋ, ਠੀਕ ਹੈ। ਸੈਕਿੰਡ ਜਥੇਬੰਦੀ ਆਪਣੀ ਹੈ, PSTET union first, ETT TET pass union, ਠੀਕ ਹੈ। ਸਿੱਖਿਆ ਵਿਭਾਗ ਦੇ ਨਾਲ ਜਿਹੜੀਆਂ ਨੇ ਰਿਲੇਟਡ ਜਥੇਬੰਦੀਆਂ ਦੀ ਸਾਰੀ ਮੀਟਿੰਗ ਸੀਗੀ। ਪਹਿਲਾਂ ਵਿੱਚ ਕੋਈ ਇੱਕ ਇੱਕ ਜਥੇਬੰਦੀ ਅਲੱਗ ਵੀ ਸੀਗੀ, ਪਰ ਹੁਣ ਇਹਨਾਂ ਨੇ ਪੈਟਰਨ ਅਲੱਗ ਕਰਤਾ ਸਾਰਾ। ਪਰ ਇਹ ਇੱਕ ਲਾਰਾ ਹੀ ਹੈ, ਕਿਉਂਕਿ ਤਕਰੀਬਨ ਪੰਜਵੀਂ ਵਾਰ ਜਿਹੜੀ ਹੈ ਮੀਟਿੰਗ ਪੋਸਟਪੋਨ ਕੀਤੀ ਗਈ ਹੈ, ਪੰਜ ਵਾਰ ਪੋਸਟਪੋਨ ਕਰ ਦਿੱਤੀ ਗਈ ਹੈ ਹੁਣ ਤੱਕ, ਕਿਉਂਕਿ ਕਿੱਥੇ 28 ਤਰੀਕ ਨੂੰ, 28 ਨਵੰਬਰ ਨੂੰ ਇਹ ਮੀਟਿੰਗ ਹੋਣੀ ਸੀ।
ਉਸ ਤੋਂ ਬਾਅਦ 20-20, 25-25 ਦਿਨਾਂ ਦਾ ਗੈਪ ਪਾ ਕੇ ਇਹਨਾਂ ਨੇ ਤਕਰੀਬਨ ਹਿਸਾਬ ਲਾ ਲਓ ਜਨਵਰੀ ਦਾ ਮਹੀਨਾ ਜਿਹੜਾ ਹੈ ਉਹ ਵੀ ਸਾਰਾ ਲੰਘਾ ਦਿੱਤਾ। 28 ਤਰੀਕ ਨੂੰ ਮੀਟਿੰਗ ਨਿਸ਼ਚਿਤ ਕੀਤੀ ਗਈ ਹੈ। ਸਾਰੇ ਜਥੇਬੰਦੀਆਂ, ਮੇਰੀ ਜੇ ਕੋਈ ਇਹਨਾਂ ਜਥੇਬੰਦੀਆਂ ਦੇ ਵਿੱਚੋਂ ਕੋਈ ਸਾਥੀ ਵੀਡੀਓ ਸੁਣ ਰਿਹਾ ਤਾਂ ਉਹਨਾਂ ਨੂੰ ਬੇਨਤੀ ਕਿ ਸਾਰੀਆਂ ਜਥੇਬੰਦੀਆਂ ਇੱਕੋ ਪਲੇਟਫਾਰਮ 'ਤੇ ਇਕੱਠੇ ਹੋਣ ਤਾਂ ਕਿ ਜੋ ਸਰਕਾਰ ਦੇ ਸੰਬੰਧੀ ਆਪਣੀਆਂ ਮੰਗਾਂ ਨੇ ਉਹ ਉਹਨਾਂ ਨੂੰ ਹੱਲ ਕਰਵਾਇਆ ਜਾ ਸਕੇ, ਕਿਉਂਕਿ ਤੁਹਾਨੂੰ ਪਤਾ ਸਰਕਾਰਾਂ ਲਾਰੇ ਲਾਉਂਦੀਆਂ ਆਈਆਂ, ਠੀਕ ਹੈ। ਪਰ ਮੈਂ ਇੱਕ ਚੀਜ਼ ਤੁਸੀਂ ਇੱਕ ਵਾਰ ਫਿਰ ਦੇਖ ਲਓ, ਫਿਰ ਤੁਸੀਂ ਕਹਿਣਾ ਕਿ ਸਾਨੂੰ ਪਤਾ ਨਹੀਂ ਲੱਗਿਆ, ਸਾਨੂੰ ਕੁਛ ਨਹੀਂ। ਮੈਂ ਤੁਹਾਨੂੰ ਸਪਸ਼ਟ ਕਰ ਰਿਹਾ ਕਿ ਇਹ ਚੀਜ਼ ਲਾਰਾ ਹੋ ਸਕਦਾ, ਕਿਉਂਕਿ ਹਜੇ ਤੱਕ ਅਫੀਸ਼ੀਅਲ ਜਾਣਕਾਰੀ ਤਾਂ ਨਹੀਂ ਆਈ, ਠੀਕ ਹੈ, ਅਫੀਸ਼ੀਅਲ ਜਾਣਕਾਰੀ ਤਾਂ ਨਹੀਂ ਆਈ। ਹੁਣ ਮੈਨੂੰ ਇੱਕ ਚੀਜ਼ ਮੈਂ ਤੁਹਾਨੂੰ ਇਹ ਵੀ ਬੇਨਤੀ ਕਰ ਰਿਹਾ ਕਿ ਮੈਨੂੰ ਕੋਈ ਵੀ ਫੋਨ ਮੈਸੇਜ ਕਰਕੇ ਇਹ ਨਾ ਪੁੱਛੇ ਕਿ ਇਹ ਸਰ ਫੇਕ ਹੈ, ਰੀਅਲ ਹੈ, ਨੋਟੀਫਿਕੇਸ਼ਨ ਆ ਗਿਆ, ਠੀਕ ਹੈ। ਮੈਂ ਤੁਹਾਨੂੰ ਇਸ ਕਰਕੇ ਚੈਨਲ ਦੇ ਉੱਪਰ ਹੀ ਪਾ ਕੇ ਦੱਸ ਰਿਹਾ ਵੀਡੀਓ, ਠੀਕ ਹੈ। ਜੇ ਇਸ ਚੀਜ਼ ਦੀ ਕਲੈਰਿਟੀ ਮਿਲਦੀ ਕਿ ਪੇਪਰ 15 ਮਾਰਚ ਨੂੰ ਹੀ ਹੋ ਰਿਹਾ ਹੈ, ਤਾਂ ਅਸੀਂ ਤੁਹਾਨੂੰ ਇਸ ਦੇ ਸੰਬੰਧੀ ਕੋਈ ਨਾ ਕੋਈ ਜਾਣਕਾਰੀ ਦੇ ਦਿਆਂਗੇ। ਪਰ ਤੁਸੀਂ ਆਪ ਨਹੀਂ ਫੋਨ ਮੈਸੇਜ ਕਰਨਾ, ਕਿਉਂਕਿ ਫੋਨ ਮੈਸੇਜ ਬਹੁਤ ਆਉਂਦੇ ਨੇ, ਠੀਕ ਹੈ। ਮੈਂ ਵੀਡੀਓ ਬਣਾ ਵੀ ਦਿੰਦਾ, ਉਹੀ ਚੀਜ਼ ਤੁਸੀਂ ਦੁਬਾਰਾ ਤੋਂ ਰਿਪੀਟ ਸਾਨੂੰ ਪੁੱਛੀ ਜਾਂਦੇ ਹੁੰਦੇ ਹੋ, ਤਾਂ ਉਹਦਾ ਤੁੱਕ ਨਹੀਂ ਬਣਦਾ, ਠੀਕ ਹੈ। ਤੁਸੀਂ ਸਾਰੇ ਪੜ੍ਹੇ ਲਿਖੇ ਹੋ, ਤਾਂ ਇੰਨੀ ਸਾਡੀ ਬੇਨਤੀ ਸਵੀਕਾਰ ਕਰਿਓ, ਕਿਉਂਕਿ ਤੁਹਾਡੇ ਲਈ ਜਦੋਂ ਵੀ ਸਾਨੂੰ ਪਤਾ ਲੱਗਦਾ ਕਿ ਤੁਹਾਡੇ ਲਈ ਇਹ ਜ਼ਰੂਰੀ Information ਹੈ, ਅਸੀਂ ਆਪਣੇ ਆਪ ਸ਼ੇਅਰ ਕਰ ਦਿੰਦੇ ਹਾਂ, ਠੀਕ ਹੈ। ਜੇ ਕੋਈ ਕੰਮ ਹੈ ਤਾਂ ਤੁਸੀਂ ਜੈਨੂਅਨ ਪ੍ਰੋਬਲਮ ਹੈ ਤੁਹਾਡੀ, ਤੁਸੀਂ ਮੇਰੇ ਨੰਬਰ ਦੇ ਉੱਪਰ WhatsApp ਦੇ ਉੱਪਰ ਮੈਸੇਜ ਕਰਿਆ ਕਰੋ, ਕਾਲ ਨਾ ਕਰਿਆ ਕਰੋ ਪਲੀਜ਼। ਮੇਰੀ ਬੇਨਤੀ ਹੈ, ਹੱਥ ਜੋੜ ਕੇ ਬੇਨਤੀ ਹੈ, ਮੇਰੇ ਨੰਬਰ ਦੇ ਉੱਪਰ WhatsApp message ਕਰਿਆ ਕਰੋ। ਇਹੀ ਨੰਬਰ ਹੈ, ਮੈਂ ਇੱਕ ਵਾਰ ਫਿਰ ਰਿਪੀਟ ਲਿਖ ਰਿਹਾ, 62802 66496। ਇਸ ਨੰਬਰ ਦੇ ਉੱਪਰ ਤੁਸੀਂ ਮੈਸੇਜ ਕਰ ਦਿਆ ਕਰੋ। ਇਹੀ ਕਾਲਿੰਗ ਨੰਬਰ ਹੈ, ਇਹੀ WhatsApp number ਹੈ। ਤੁਹਾਡੀ ਕੋਈ ਕੁਐਰੀ ਹੈ, ਤੁਸੀਂ ਮੇਰੇ ਇਸ ਨੰਬਰ ਦੇ ਉੱਪਰ ਮੈਸੇਜ ਕਰਨਾ ਹੈ। ਮੈਸੇਜ ਕਰਕੇ ਜਿਹੜਾ ਹੈ ਤੁਹਾਨੂੰ ਕੋਈ ਨਾ ਕੋਈ ਨਿਊਜ਼, ਕੋਈ ਨਾ ਕੋਈ ਅਪਡੇਟ ਜਿਹੜੀ ਮੈਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰ ਦਿਆ ਕਰਾਂਗਾ, ਠੀਕ ਹੈ। ਜੇ ਤੁਹਾਡੀ ਕੋਈ ਜੈਨੂਅਨ ਪ੍ਰੋਬਲਮ ਹੈ ਤਾਂ, ਨਹੀਂ ਤਾਂ ਤੁਹਾਡੀ ਵੀਡੀਓ ਦੇ ਵਿੱਚ ਤੁਹਾਨੂੰ ਸਾਰੀ ਜਾਣਕਾਰੀ ਤੁਹਾਡੀ ਜਿਹੜੀ ਜੋ ਵੀ ਤੁਹਾਡਾ ਸਵਾਲ ਹੁੰਦਾ ਉਹ ਤੁਸੀਂ ਵੀਡੀਓ ਦੇ ਵਿੱਚ ਸ਼ੇਅਰ ਕਰ ਹੀ ਦਿੰਦੇ ਆ, ਕਿਉਂਕਿ ਤੁਸੀਂ ਨੀਚੇ ਕਮੈਂਟ ਕਰਦੇ ਹੋ, ਉਹਨਾਂ ਕਮੈਂਟਾਂ ਦੇ ਬਿਹਾਫ 'ਤੇ ਮੈਂ ਤੁਹਾਨੂੰ ਨੈਕਸਟ ਅਪਡੇਟ ਦੇ ਦਿੰਦਾ। ਆਹ ਅਪਡੇਟ ਹੈ, ਇਹਦੇ ਰਿਗਾਰਡਿੰਗ ਜਿਹੜੀ ਤੁਹਾਡਾ ਕੁਐਰੀਜ਼ ਨੇ ਉਹਦੀਆਂ ਆਹ ਜਵਾਬ ਹੈ, ਆਹ ਡਿਪਾਰਟਮੈਂਟ ਕਹਿ ਰਿਹਾ, ਆਹ ਤੁਸੀਂ ਕਰੋਗੇ ਤਾਂ ਤੁਹਾਡਾ ਆਹ ਚੀਜ਼ ਹੋ ਜਾਏਗੀ, ਹੈ ਨਾ। ਮੈਂ ਤੁਹਾਨੂੰ ਪਹਿਲਾਂ ਹੀ ਉਸ ਚੀਜ਼ ਦੀ ਕਲੈਰਟੀਆਂ ਦੇ ਦਿੰਦਾ, ਠੀਕ ਹੈ। ਮੈਂ ਫਿਰ ਇੱਕ ਵਾਰ ਫਿਰ ਦੱਸ ਰਿਹਾ ਕਿ ਇਹ ਇੱਕ ਪੱਤਰ ਵਾਇਰਲ ਹੋ ਰਿਹਾ, ਅਫੀਸ਼ੀਅਲ ਵੈਬਸਾਈਟ ਦੇ ਉੱਪਰ ਨਹੀਂ ਹੈਗਾ, ਠੀਕ ਹੈ। ਉਹ ਮੈਂ ਤੁਹਾਨੂੰ ਪਹਿਲਾਂ ਚੈੱਕ ਕਰਾ ਹੀ ਦਿੱਤੀ ਹੈ, ਠੀਕ ਹੈ। ਪਰ ਤੁਸੀਂ ਇਸ ਚੀਜ਼ ਦੇ ਉੱਪਰ ਥੋੜ੍ਹਾ ਜਿਹਾ ਅਲਰਟ ਹੋ ਸਕਦੇ ਹੋ ਕਿ 15 ਤਰੀਕ ਨੂੰ ਪੇਪਰ ਲਿਆ ਜਾਵੇਗਾ, ਠੀਕ ਹੈ। ਤਕਰੀਬਨ ਤੁਸੀਂ ਮੰਨ ਲਓ ਕਿ ਜਨਵਰੀ ਦਾ 15 ਤਰੀਕ ਅੱਜ ਹੋ ਚੁੱਕੀ ਹੈ, ਠੀਕ ਹੈ, ਔਰ ਫੈਬ ਦਾ ਮਹੀਨਾ ਹੈ, ਠੀਕ ਹੈ। ਮੋਟੇ ਮੋਟੇ ਤੁਸੀਂ ਲਾ ਲਓ, ਤੁਹਾਡੇ ਕੋਲ 2 ਮੰਥ ਨੇ, ਸਿਰਫ 2 ਮਹੀਨੇ ਨੇ, ਠੀਕ ਹੈ। ਤਾਂ 2 ਮਹੀਨਿਆਂ ਦੇ ਵਿੱਚ ਤੁਸੀਂ ਤਿਆਰੀ ਕਰਨੀ ਹੈ ਆਪਦੀ, ਠੀਕ ਹੈ। ਇੱਕ ਵਾਰੀ ਅਲਰਟ ਹੋ ਜਾਓ, ਕਿਉਂਕਿ ਬਾਕੀ ਜਿਹੜੀ ਇਸ ਸੰਬੰਧੀ ਕਲੀਅਰ ਨਿਊਜ਼ ਉਹ ਆਪਾਂ ਨੂੰ ਮੀਟਿੰਗ ਤੇ ਮਿਲੂਗੀ, ਠੀਕ ਹੈ। ਬਾਕੀ ਇੱਕ ਦੋ ਦਿਨਾਂ ਦੇ ਵਿੱਚ ਕਨਫਰਮ ਜ਼ਰੂਰ ਹੋ ਜਾਊਗਾ ਕਿ ਸੱਚ ਹੈ ਜਾਂ ਝੂਠ ਹੈ, ਠੀਕ ਹੈ। ਕਿਉਂਕਿ 27 ਤਰੀਕ ਨੂੰ ਤੁਹਾਨੂੰ ਸਾਰਿਆਂ ਨੂੰ ਪਹਿਲਾਂ ਪਤਾ ਹੀ ਹੈ ਕਿ ਹੀਅਰਿੰਗ ਸੀਗੀ। ਹੀਅਰਿੰਗ ਤੋਂ ਪਹਿਲਾਂ ਉਹਨਾਂ ਨੇ ਡਿਪਾਰਟਮੈਂਟ ਨੇ ਨੋਟਿਸ ਜਾਰੀ ਕਰਨਾ ਸੀ, ਉਸ ਸੰਬੰਧੀ ਇੱਕ ਨੋਟਿਸ ਜਾਰੀ ਜ਼ਰੂਰ ਕੀਤਾ ਗਿਆ ਵਾਲਾ, ਪਰ ਇਹ ਰੀਅਲ ਹੈ ਜਾਂ ਫੇਕ ਹੈ, ਇਸ ਦੀ ਪੁਸ਼ਟੀ ਨਹੀਂ ਕੀਤੀ ਜਾ ਸਕਦੀ, ਠੀਕ ਹੈ। ਸੋ ਇੰਨਾ ਹੀ ਕਹਿੰਦਾ ਹੋਇਆ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇਸ ਵੀਡੀਓ ਨੂੰ ਸਾਰੇ ਸ਼ੇਅਰ ਕਰ ਦਿਓ ਜੀ, WhatsApp status ਦੇ ਉੱਪਰ ਆਪਦੇ ਦੋਸਤਾਂ ਮਿੱਤਰਾਂ ਤੱਕ ਸ਼ੇਅਰ ਕਰ ਦਿਓ ਜੀ, ਤਾਂ ਕਿ ਸਾਰੇ ਦੋਸਤਾਂ ਮਿੱਤਰਾਂ ਤੱਕ ਇਹ ਜਾਣਕਾਰੀ ਪਹੁੰਚ ਜਾਵੇ। ਤੇ ਜਿਹੜੇ ਚੈਨਲ ਤੇ ਫਸਟ ਵਾਰ ਵਿਜ਼ਿਟ ਕਰ ਰਹੇ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰ ਲਓ, ਤਾਂ ਕਿ ਤੁਹਾਡੇ ਤੱਕ ਹਰ ਇੱਕ ਅਪਡੇਟ PSTET ਦੇ ਪੇਪਰ ਰਿਲੇਟਡ ਜਾਂ ਕੋਈ ਵੀ ਜਾਣਕਾਰੀ ਉਹ ਸਮੇਂ-ਸਮੇਂ ਪਹੁੰਚਦੀ ਰਹੇ। ਸੋ ਇੰਨਾ ਹੀ ਕਹਿੰਦਾ ਹੋਇਆ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।